ਜਿਵੇਂ ਨਗਰ ਕੀਰਤਨ ਦੇ ਵਿੱਚ ਸੁਣਚੋ ਵੱਡੇ ਵੱਡੇ ਪੱਟੇ ਡੌਲੇ ਆ ਹਨਾ ਇਹ ਜਿਹੜਾ ਸਿਹਤ ਦਾ ਰਾਜ ਤੁਹਾਡਾ ਕੀ ਪਲੇਟਾਂ 'ਚ ਅੱਜਕੱਲ ਬਿਮਾਰੀਆਂ ਹੀ ਖੋਈਆਂ ਜਾ ਰਹੀਆਂ ਜਿਹੜੀ ਆਪਾਂ ਜੇ ਆਪਾਂ ਗੌਰ ਕਰੀਏ ਉਹ ਚੀਜ਼ਾਂ ਤੇ ਉਹ ਲੈਬ ਗ੍ਰਾਊਂਡ ਚੀਜ਼ਾਂ ਆਂਦੀਆਂ ਜਿੱਦਾਂ ਉਹ ਸਾਰੀਆਂ ਚੀਜ਼ਾਂ ਨੇ ਉਹ ਕੁਦਰਤੀ ਚੀਜ਼ਾਂ ਨਹੀਂ ਹੈਗੀਆਂ ਪ੍ਰੋਪਰ ਜਿਹੜੀ ਆਪਾਂ ਕੁਦਰਤੀ ਖਾਂਦੇ ਰੇ ਆਂ ਜਿਹੜਾ ਆਪਾਂ ਇੱਥੇ ਦੁੱਧ ਪੀਨੇ ਪਿਆ ਉਹਦੋਂ ਤੇ ਇੰਨੀ ਨਹੀਂ ਧੀਰ ਕਿਦਾਂ ਕੱਢ ਜਾਂਦਾ ਫ੍ਰੀਜਾਂ 'ਚ ਵੀ ਸਾਡੇ ਤੇ ਆਪਣਾ ਜਿਹੜਾ ਸਾਡੀ ਮੱਜੰਦ ਦੁੱਧ ਹੁੰਦਾ ਹੀ ਉਹ ਤੇ ਇੰਨੀ ਧੀਰ ਕੱਢਦਾ ਨਹੀਂ ਹੁੰਦਾ ਹੀ ਸੋ ਅੱਜਕੱਲ੍ਹ ਅ ਸਰੀਰਿਕ ਤੌਰ ਤੇ ਦਿਮਾਗੀ ਤੌਰ ਤੇ ਡਿਪਰੈਸ਼ਨ ਐਂਗਜ਼ਾਇਟੀ ਹਾਰਮੋਨਲ ਇਸ਼ੂ ਜਿੰਨੀਆਂ ਵੀ ਚੀਜ਼ਾਂ ਨੇ ਕੈਂਸਰ ਕੁ ਸਾਰੀਆਂ ਚੀਜ਼ਾਂ ਇਹ ਮੇਨ ਜੜੇ ਇਹਨਾਂ ਦੀ ਆਈ ਜਾਂਦੀ ਪਈ ਆਪਾਂ ਕਹਿੰਦੇ ਆ ਆਟਾ ਚੰਗਾ ਐ ਮੈਦਾ ਮਾੜਾ ਬੰਦੇ ਦੇ ਕਣਕ ਤੋਂ ਹੀ ਐ ਫਿਰ ਮਾੜਾ ਚੰਗਾ ਕਿੱਦਾਂ ਹੋ ਗਿਆ ਕਿਉਂਕਿ ਉਹਨੂੰ ਰਿਫਾਈਨ ਕਰ ਦਿੱਤਾ ਹੋਰ ਜ਼ਿਆਦਾ ਰਿਫਾਈਨ ਕਰ ਦਿੱਤਾ ਜਿਹਦੇ ਨਾਲ ਅੱਗੇ ਡਿਫਾਈਨ ਲਾਈ ਵੀ ਉਸ ਤੋਂ ਬਚਾਓ ਕਿੱਦਾਂ ਉਸ ਤੋਂ ਬਚਾਓ ਕਰੋ ਕੁਦਰਤ ਦੀ ਚੀਜ਼ ਉਹਨੂੰ ਖਾਓ ਜਿੱਦਾਂ ਕਿ ਸੰਤਰਾ ਖਾਓ ਸੰਤਰੇ ਦਾ ਜੂਸ ਨਾ ਪੀਓ ਗੁਰੂਆਂ ਨੇ ਗੁਰੂ ਗੋਬੀ ਸਿੰਘ ਜੀ ਦੀ ਇੱਕ ਕੋਈ ਬਚਨ ਸੀ ਕੀਤਾ ਵਾ ਸੁਣੇ ਸੀ ਬੜੇ ਵਧੀਆ ਸੀ ਉਹਨਾਂ ਨੇ ਕਿਹਾ ਹੀ ਕਿ ਜਿਹੜੇ ਕਲਯੁਗੀ ਸਿੰਘ ਉਹਨਾਂ ਨੇ ਕਿਹਾ ਉਹਨਾਂ ਦੀ ਕੁਝ ਨਿਸ਼ਾਨੀਆਂ ਹੋਣਗੀਆਂ ਲੇਕਿਨ ਨਿਸ਼ਾਨੀਆਂ ਹੋਏਗੀ ਕਿ ਉਹਨੂੰ ਸਰੀਰ ਤਖਾਨ ਦਾ ਤੇ ਸਰੀਰ ਦੇਖਣ ਦਾ ਬੜਾ ਸ਼ੌਕ ਹੋਏਗਾ ਸੱਚ ਦੇਖ ਅੱਜ ਜਮਾਨੇ ਜੇ ਚੱਲਦਾ ਵੇ ਫਿਰ ਉਹਨਾਂ ਦਾ ਇਹ ਕਿ ਸਿੰਘ ਨੇ ਕਿਸੇ ਦੇ ਵੀ ਹੱਥ ਨਾ ਖਾਲਿਆ ਕਰਨਾ ਉਹਨਾਂ ਪਰਵਾਹੀਆਂ ਕਰਨੇ ਕਿ ਕਿੰਨੇ ਬਣਾਇਆ ਕਿ ਮਨ ਲੇ ਆਪਾਂ ਕੰਮ ਕਾਜ ਜਿੰਨੇ ਜਦ ਬਿਜ਼ੀ ਹੋ ਗਏ ਆ ਘਰ ਆਗੇ ਵੀ ਕੰਮ ਕਰੀ ਜਾਂਦੇ ਆ ਬਾਹਰ ਵੀ ਕੰਮ ਕਰੀ ਜਾਂਦੇ ਆ ਬੱਚਾ ਕੀ ਕਰਦੇ ਸਾਨੂੰ ਧਿਆਨ ਨਹੀਂ ਹੁੰਦੀ ਸਾਨੂੰ ਉਹਨਾਂ ਤੇ ਧਿਆਨ ਦੇ ਫਿਰ ਆਪਾਂ ਕਹਿੰਦੇ ਬੱਚਾ ਹੱਥੋਂ ਨਿਕਲਿਆ ਬੱਚਾ ਜੇ ਤੁਸੀਂ ਬੱਚੇ ਨੂੰ ਆਪਣੇ ਵਿੱਚ ਨਹੀਂ ਵੜੋਗੇ ਮਾਂ ਆਪਣੇ ਫੋਨ ਤੇ ਲੱਗੀ ਪਿਓ ਆਪਣੇ ਫੋਨ ਤੇ ਲੱਗਾ ਬੱਚਾ ਟੀਵੀ ਦੇਖਣ ਰਿਹਾ ਉਹ ਉਹਨੂੰ ਤੁਸੀਂ ਕੁਝ ਸਿਖਾਈ ਨਹੀਂ ਪਾਈ ਜਿੰਦਗੀ ਦਾ ਅੱਜ ਭਾਈ ਜੀ ਨਗਰ ਕੀਰਤਨ ਦੇ ਵਿੱਚ ਪਹੁੰਚੇ ਹੋ ਬੜੇ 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 ਡੌਲੇ ਆ ਹੈਨਾ ਪਹਿਲੇ ਦੱਸੋ ਵੀ ਕਹਿਣਾ ਕੀ ਚਾਹੁੰਦੇ ਹੋ ਵੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਇਹ ਜਿਹੜਾ ਸਿਹਤ ਦਾ ਰਾਜ ਤੁਹਾਡਾ ਕੀ ਹੈ ਉਹ ਭਾਈ ਪਹਿਲੇ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬਾਪਈ ਕੁਛ ਨਹੀਂ ਜੀ ਸੇਧ ਆ ਰ ਮੇਰਾ ਕੰਮ ਹੀ ਆ ਜੀ ਮੈਂ ਸ਼ੁਰੂ ਤੋਂ ਜਿੰਨੀ ਕਰਦੇ ਰਹੇ ਆ ਬੋਡੀ ਬਿਲਡਿੰਗ ਮੈਂ ਕਰਦਾ ਜੀ ਸੋ ਆ ਕੋਈ ਸ਼ੌਂਕੀਆ ਤੌਰ ਤੇ ਨਹੀਂ ਆ ਮੇਰਾ ਕੰਮ ਹੀ ਪਹਿਲੇ ਸ਼ੌਂਕ ਹੁੰਦੇ ਫਿਰ ਉਹਦੇ ਲਈ ਕੰਮ ਬਣਿਆ ਬਟ ਹੁਣ ਕੰਮ ਤੋਂ ਵੀ ਆਪਾਂ ਇੱਕ ਸਟੈਪ ਅੱਗੇ ਲੈ ਕੇ ਜਾਣੇ ਪਏ ਇਹਨੂੰ ਕਿ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਵੱਡੇ ਜਿਹੜੇ ਕਹੈ ਨੇ ਪਰਾ ਜਾਂ ਛੋਟੇ ਉਹਨਾਂ ਨੂੰ ਆਪਾਂ ਦੱਸਨੇ ਪੈ ਕਿ ਖਾਣਾ ਪੀਣਾ ਕਿਸ ਤਰੀਕੇ ਤੋਂ ਹੁੰਦਾ ਠੀਕ ਹੈ ਜੀ ਜਿਹੜੀਆਂ ਸਾਨੂੰ ਪਲੇਟਾਂ 'ਚ ਅੱਜਕੱਲ ਬਿਮਾਰੀਆਂ ਹੀ ਖੋਈਆਂ ਜਾ ਰਹੀਆਂ ਜਿਹੜੀ ਆਪਾਂ ਅੱਜ ਆਪਾਂ ਗੌਰ ਕਰੀਏ ਉਹ ਚੀਜ਼ਾਂ ਤੇ ਪਲੇਟਾਂ ਤੋਂ ਭਾਵ ਬੋਲੇ ਕਿ ਜਿੱਦਾਂ ਅੱਜ ਕੱਲ ਜਿਹੜੀ ਵੀ ਆਪਾਂ ਚੀਜ਼ਾਂ ਕਰਦਾ ਜਦੋਂ ਮੱਕੀ ਲਾ ਲਓ ਉਹ ਜਿਹੜੀ ਮੱਕੀ ਹੈ ਜਿਹੜੀ ਆਪਾਂ ਇੱਥੇ ਛੱਲੀਆਂ 22 ਦੀਆਂ ਇੰਡੀਆ ਦੀ ਛੱਲੀ ਤੇ 22 ਛੱਲੀ ਚ ਕਿੰਨਾ ਫਰਕ ਹੈ ਜੀ ਅੱਛਾ ਜੀ ਹੁਣ ਉਹ ਮੋਡੀਫਾਈਡ ਸਾਰਾ ਉਹ ਲੈਬ ਗrown ਚੀਜ਼ਾਂ ਆ ਜਾਂਦੀਆਂ ਜਿੱਦਾਂ ਉਹ ਸਾਰੀਆਂ ਚੀਜ਼ਾਂ ਉਹ ਕੁਦਰਤੀ ਚੀਜ਼ਾਂ ਨਹੀਂ ਹੈਗੀਆਂ ਪ੍ਰੋਪਰ ਜਿਹੜੀ ਆਪਾਂ ਕੁਦਰਤੀ ਖਾਂਦੇ ਰਹੇ ਹਾਂ ਜਿੱਦਾਂ ਕਿ ਜਿੱਦਾਂ ਇੰਡੀਆ ਜਿੱਦੋਂ ਆਪਾਂ ਹਰੀ ਕ੍ਰਾਂਤੀ ਆਈ ਸੀ ਉਹ ਸਾਰਾ ਦਵਾਈਆਂ ਦੇ ਆਪਾਂ ਜ਼ੋਰ ਦੇ ਤਾਂ ਕਿ ਪ੍ਰੋਡਕਸ਼ਨ ਜ਼ਿਆਦਾ ਪ੍ਰੋਡਕਸ਼ਨ ਆਪਾਂ ਉਹਦੇ ਦੀ ਟੇਕਿਆਂ ਤਾਂ ਕਿ ਆਪਾਂ ਦਵਾਈਆਂ ਨੇ ਪ੍ਰੋਡਕਸ਼ਨ ਕਰੀ ਜਾਂਦੇ ਪਿਆ ਆ ਆਪਾਂ ਬੀਵੀਓ ਲਾਣੇ ਪਏ ਜਿੱਦਾਂ ਝਾੜ ਜ਼ਿਆਦਾ ਹੋਏ ਪਰ ਅਸਲ ਜਿੱਦਾਂ ਹੈ ਸੀ ਅਸਲ ਜਿੱਦਾਂ ਨਹੀਂ ਸੀ ਜੇੜਾ ਆਪਾਂ ਇੱਥੇ ਦੁੱਧ ਪੀਣੇ ਪਿਆ ਉਦੋਂ ਤੇ ਇੰਨੀ ਨਹੀਂ ਦੇਰ ਕਿੱਦਾਂ ਕੱਢ ਜਾਂਦਾ ਫ੍ਰੀਜਾਂ ਚ ਸਾਡੇ ਤੇ ਆਪਣਾ ਜਿਹੜਾ ਸਾਡੀ ਮੱਜਨ ਦਾ ਦੁੱਧ ਹੁੰਦਾ ਸੀ ਉਹ ਤੇ ਇੰਨੀ ਨਹੀਂ ਦੇਰ ਕੱਢਦਾ ਨਹੀਂ ਹੁੰਦਾ ਸੀ ਸੋ ਇਹ ਸਾਰੀਆਂ ਚੀਜ਼ਾਂ ਮੈਂ ਕੋਸ਼ਿਸ਼ ਕਰਨਾ ਕਿ ਜਿਹੜੀ ਚੀਜ਼ ਮੈਂ ਸਿੱਖੀ ਮਾਕੇ ਤਾਂ ਸਾਂ ਬਾਕੀ ਹਾਂ ਜੇ ਕਿਸੇ ਨੇ ਰੱਖ ਲਿਓ ਰੱਖ ਸਕਦਾ ਹੈ ਤੇ ਕਿਸੇ ਨੇ ਨਹੀਂ ਜਿਹੜਾ ਇਤੋਂ ਦਾ ਫੂਡ ਹੈ ਉਹ ਤਾਂ ਨੇਚੁਰਲੀ ਸਾਰਾ ਉਸੇ ਤਰ੍ਹਾਂ ਦਾ ਹੀ ਹੈ ਐਸਚੁਰ ਜਿਹੜਾ ਦੁੱਧ ਵਗੈਰਾ ਫਿਰ ਤੁਸੀਂ ਕੋਈ ਸਪੈਸ਼ਲ ਦੁੱਧ ਸਪੈਸ਼ਲ ਫੂਡ ਕੋਈ ਗਰੋਅਪ ਕਿਦੋਂ ਹੋਰ ਜਾਂ ਕਿਤੇ ਖਾਸ ਜਗ੍ਹਾ ਤੋਂ ਮਿਲਦਾ ਮੈਂ ਤੁਹਾਨੂੰ ਦੱਸਦਾ ਜੀ ਇਕੱਲਾ ਇੱਥੇ ਨਹੀਂ ਅੱਜ ਕੱਲ ਇੰਡੀਆ ਜੀ ਵੀ ਇਹ ਸਾਰਾ ਕੁਛ ਸਿਸਟਮ ਹੋ ਲੱਗ ਪਿਆ ਐ ਐਸੇ ਕਰਕੇ ਜਿਹੜੇ ਮੁੰਡਿਆਂ 'ਚ ਟੈਸਟੋਸਟਰੋਨ ਹੁੰਦੇ ਨੇ ਉਹ ਘਟੀ ਜਾਂਦੇ ਪਏ ਨੇ ਕਿਉਂਕਿ ਜਿਹੜਾ ਆਪਾਂ ਫੂਡ ਗਲਤ ਖਾਣੇ ਪਏ ਹਾਰਮੋਨਲ ਇੰਬੈਲੈਂਸ ਆਪਾਂ ਕਹਾਂ ਲਾਂਗੇ ਜਿਹੜੀ ਕੁੜੀਆਂ ਦੇ ਉਹਨਾਂ ਦੇ ਵੀ ਹਾਰਮੋਨ ਵਿਗੜਦੇ ਪਏ ਨੇ ਸੋ ਅੱਜਕੱਲ੍ਹ ਅ ਸਰੀਰਕ ਤੌਰ ਤੇ ਦਿਮਾਗੀ ਤੌਰ ਤੇ ਡਿਪਰੈਸ਼ਨ ਐਂਗਜ਼ਾਇਟੀ ਹਾਰਮੋਨਲ ਇਸ਼ੂ ਜਿੰਨੀਆਂ ਵੀ ਚੀਜ਼ਾਂ ਨੇ ਕੈਂਸਰ ਕੋ ਸਾਰੀਆਂ ਸਾਰੀਆਂ ਚੀਜ਼ਾਂ ਇਹ ਮੇਨ ਜੜੇ ਇਹਨਾਂ ਦੀ ਆ ਹੀ ਜਾਂਦੀ ਪਈ ਹੈ ਤੇ ਤੁਸੀਂ ਆਪ ਗਰੋ ਦੇਖੋ ਜੀ ਇਦਾਂ ਦੱਸਾਂ ਹੀ ਹੁੰਦਾ ਹਰ ਚੀਜ਼ ਦਾ ਹੱਲ ਨਹੀਂ ਹੁੰਦਾ ਜੀ ਕਈ ਵਾਰ ਸਾਨੂੰ ਪਤਾ ਹੋਣਾ ਬੜੀ ਜ਼ਰੂਰੀ ਹੁੰਦਾ ਕਿ ਹਰ ਚੀਜ਼ ਮੈਨੂੰ ਪਤਾ ਅਵੇਅਰਨੈਸ ਜਿੰਨਾ ਪੈ ਗਿਆ ਲਈਦਾ ਹਰ ਚੀਜ਼ ਦਾ ਹੱਲ ਲੱਭਣ ਨਹੀਂ ਆਪ ਚੱਲ ਜਿੱਦਾ ਕਿ ਹੱਲ ਦੱਸੋ ਜੇ ਹੱਲ ਨਹੀਂ ਤੇ ਫਿਰ ਤੂੰ ਕਾ ਤੂੰ ਬੋਲ ਨਾ ਪਿਆ ਇਹਦਾ ਸਿਸਟਮ ਆ ਨਹੀਂ ਹੁੰਦਾ ਕਈ ਵਾਰ ਸਾਨੂੰ ਅਵੇਰ ਹੋਣਾ ਪੈਂਦਾ ਚੀਜ਼ ਦਾ ਕਿ ਮੈਨੂੰ ਹਾਂ ਆ ਚੀਜ਼ ਮੈਨੂੰ ਪਤਾ ਹੋਊ ਨਾ ਮੈਂ ਇਹਦਾ ਨੁਕਸਾਨ ਕਿੱਦਾਂ ਘੱਟ ਕਰ ਸਕਦਾ ਇਹਨੂੰ ਆਪਾਂ ਬਚਾ ਕੀ ਬਚਾਓ ਕਿਵੇਂ ਕਰੀਏ ਬਚਾਓ ਬਚਾਓ ਵਾਸਤੇ ਪਹਿਲੇ ਨੋਲਿਜ ਹੋਣੀ ਚਾਹੀਦੀ ਠੀਕ ਹੈ ਜੀ ਤਾਂ ਹੀ ਆਪਾਂ ਬਚਾਓ ਕਰ ਸਕਦੇ ਹਾਂ ਤੁਸੀਂ ਕੀ ਕਰਦੇ ਹੋ ਇਹ ਬਚਾਓ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਵੀ ਇਸ ਤੋਂ ਬਚ ਸਕੇ ਹਨਾ ਸਾਰੇ ਕਦਰ ਤੋਂ ਤੇ ਤੁਸੀਂ ਕੋਈ ਸਪੈਸਿਫਿਕ ਦੱਸ ਸਕਦੇ ਹੋ ਤਿੰਨ ਚਾਰ ਮੰਤਰ ਮੰਤਰ ਕੁਛ ਨਹੀਂ ਜੀ ਮੰਤਰ ਆਈਏ ਮੈਂ ਤਾਂ ਇੱਕ ਅੰਗਾ ਇੱਕ ਤੇ ਕੋਈ ਵਿੱਚ ਰਿਫਾਈਨਡ ਆਏਂਦੇ ਜਿਹੜੀ refined oil refined to sugar refined to wheat ਕੋਈ ਵੀ ਤੇ ਰਿਫਾਈਨ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਬਰੀਕ ਕਰ ਦੋ ਜਿਨ੍ਹਾਂ ਨੂੰ ਜਿੱਦਾਂ ਹੁਣ ਆਪਾਂ ਕਹਿੰਦੇ ਆ ਆਟਾ ਚੰਗਾ ਐ ਮੈਦਾ ਮਾੜਾ ਬੰਦਾ ਤੇ ਕਣਕ ਤੋਂ ਹੀ ਫਿਰ ਮਾੜਾ ਚੰਗਾ ਕਿੱਦਾਂ ਹੋ ਗਿਆ ਕਿਉਂਕਿ ਉਹਨੂੰ ਰਿਫਾਈਨ ਕਰ ਦਿੱਤਾ ਹੋਰ ਜ਼ਿਆਦਾ ਰਿਫਾਈਨ ਕਰ ਦਿੱਤਾ ਜਿਹਦੇ ਨਾਲ ਅੱਗੇ ਰਿਫਾਈਨਡ ਲੱਗ ਜੇ ਉਸ ਤੋਂ ਬਚਾਓ ਕਿਤਾ ਉਸ ਤੋਂ ਬਚਾਓ ਕਰੋ ਠੀਕ ਹੈ ਜੀ ਉਸ ਤੋਂ ਬਾਅਦ ਜਿਹੜੀ ਕੁਦਰਤ ਦੀ ਚੀਜ਼ ਉਹਨੂੰ ਖਾਓ ਜਿੱਦਾਂ ਕਿ ਸੰਤਰਾ ਖਾਓ ਸੰਤਰੇ ਦਾ ਜੂਸ ਨਾ ਪੀਓ ਜੇ ਰੱਬ ਨੇ ਜੂਸ ਹੀ ਦੇਣਾ ਹੁੰਦਾ ਰੱਬ ਜੂਸ ਦੀ ਨਦੀਆਂ ਕੱਢ ਦਿੰਦਾ ਆਪਾਂ ਅਮਾਜ਼ਨ ਹੀ ਹੋਣਾ ਜੇ ਸ਼ੁਰੂਤ ਹੀ ਹੁੰਦੀ ਆ ਰੱਬ ਨੇ ਸੰਤਰਾ ਦਿੱਤਾ ਕਿ ਸੰਤਰਾ ਖਾਣਾ ਹੈ ਉਹਦੇ ਜੂਸ ਨਹੀਂ ਕੱਢ ਕੇ ਪੀਣਾ ਉਹ ਜੂਸ ਵੀ ਸਿੱਧੇ ਦੇ ਸਕਦਾ ਸੀ ਸੋ ਇਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਗੌਰ ਸਾਨੂੰ ਕਰਨੀ ਪੈਣੀ ਜਿੱਦਾਂ ਫਿਰ ਉਸ ਤੋਂ ਬਾਅਦ ਆਪਣਾ ਰੱਬ ਨੇ ਰਾਤ ਬਣਾਈ ਸੌਣ ਨੂੰ ਆਪਾਂ ਰਾਤ ਨੂੰ ਜਾਗ ਕੇ ਕੰਮ ਕਰਨੇ ਪਿਆ ਦਿਨੇ ਆਪਾਂ ਸੌਣੇ ਪਿਆ ਆ ਵੀ ਸਾਡੀ ਸਾਈਕਲ ਖਰਾਬ ਹੋਊਗੀ ਮੇਰੀ ਤਾਂ ਚੀਜ਼ਾਂ 'ਚ ਮੈਨੂੰ ਤੇ 35 ਸਾਲ ਦਾ ਜੀ ਮੈਨੂੰ 27 ਸਾਲ ਹੋ ਗਏ ਜਿਮ ਜਾਂਦਿਆਂ ਨੂੰ ਕੀ ਅਕਸਲ ਦੇ ਲੱਗੇ ਸੀ ਹਾਂਜੀ 7 ਸਾਲ ਦਾ ਜਿੱਦੋਂ ਦਮ ਲੱਗ ਗਿਆ ਸੀ ਸੋ ਮੈਂ ਅ ਚੀਜ਼ਾਂ ਕਰਦੇ ਜਿੱਦਾਂ ਹੁਣ ਹੁੰਦਾ ਨਹੀਂ ਜਿੱਦਾਂ ਹੁਣ ਤੁਸੀਂ ਕੋਈ ਕੰਮ ਪਿਛਲੇ 25 ਸਾਲ ਤੋਂ ਕਰਦੇ ਹੋ ਉਹਗੇ ਤੇ ਇਹਦਾ ਵੀ ਹੁੰਦਾ ਪਾਪੇ ਜਿੰਨਾ ਜਿੰਨਾ ਬੰਦਾ ਟਾਈਮ ਲਾਉਂਦਾ ਨੇ ਕਿਸੇ ਕੰਮ ਚ ਉਹਨਾਂ ਨੂੰ ਲੱਗਣ ਲੱਪੰਦਾ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਕਿਉਂਕਿ ਇੰਨੀਆਂ ਜ਼ਿਆਦਾ ਚੀਜ਼ਾਂ ਨੇ ਆਪਾਂ ਕਿੰਨੂ ਕਿੰਨੂ ਫੜੀਏ ਸੋ ਅਵੇਅਰਨੈਸ ਸਰੋਂ ਪਹਿਲੇ ਅਵੇਅਰਨੈਸ ਲਾ ਕੇ ਬਾਕੀ ਦੋ ਤਿੰਨ ਚੀਜ਼ ਜਿਹੜੀ ਮੈਂ ਦੱਸਾਂ ਇਹਨਾਂ ਤੇ ਬੰਦਾ ਗੌਰ ਕਰ ਲੇ ਦੇਖੋ ਜੀ ਸਾਡੇ ਗੁਰੂਆਂ ਨੇ ਗੁਰੂ ਗੋਬੀ ਸਿੰਘ ਜੀ ਦੀ ਇੱਕ ਕੋਈ ਬਚਨ ਸੀ ਕਿਤੇ ਮੈਂ ਸੋਨੇ ਸੀ ਬੜੇ ਵਧੀਆ ਸੀ ਉਹਨਾਂ ਨੇ ਕਿਹਾ ਹੀ ਕਿ ਜਿਹੜੇ ਕਲਯੁਗੀ ਸਿੰਘ ਉਹਨਾਂ ਨੇ ਕਿਹਾ ਉਹਨਾਂ ਦੀ ਕੁਝ ਨਿਸ਼ਾਨੀਆਂ ਹੋਣਗੀਆਂ ਇੱਕ ਨਿਸ਼ਾਨੀਆਂ ਹੋਏਗੀ ਕਿ ਉਹਨੂੰ ਸਰੀਰ ਦਿਖਾਉਣ ਦਾ ਤੇ ਸਰੀਰ ਦੇਖਣ ਦਾ ਬੜਾ ਸ਼ੌਂਕ ਹੋਏਗਾ ਸੱਚ ਦੇਖ ਅੱਜ ਜਮਾਨੇ ਜੇ ਚੱਲਦਾ ਪਿਆ ਫਿਰ ਉਹਨਾਂ ਦਾ ਇਹ ਕਿ ਸਿੰਘ ਨੇ ਕਿਸੇ ਦੇ ਵੀ ਹੱਥ ਨਾ ਖਾਲਿਆ ਕਰਨਾ ਉਹਨੂੰ ਪਰਵਾਹੀ ਹੋਇਆ ਕਰਨੇ ਕਿ ਕਿੰਨੇ ਬਣਾਇਆ ਕਿਦਾਂ ਆਇਆ ਉਹਨੇ ਕਿਸੇ ਦੇ ਵੀ ਹੱਥ ਨਾ ਖਾਲਿਆ ਕਰਨਾ ਸੋ ਇਦਾਂ ਦੀ ਚੀਜ਼ਾਂ ਜਿਹੜੀਆਂ ਸਾਨੂੰ ਗੁਰੂ ਆਲਰੇਡੀ ਕਹਿ ਗਏ ਨੇ ਸਾਨੂੰ ਪਤਾ ਜਿਹੜੇ 52 ਹੁਕਮ ਨੇ ਸਾਡੇ ਆਪਾਂ ਉਹਨਾਂ ਨੂੰ ਫੋਲੋ ਕਰਨਾ ਮੈਂ ਕੋ ਉਹਨਾਂ ਦਾ ਸੁਣਵਾਲਾ ਬਾਬਾ ਜੀ ਹੁਕਮ ਦੇ ਜਾਂ ਜੀ ਤੇ ਆਪੋ ਦੇਤਰ ਜਾਣਾ ਮੇਰੇ ਮੂੰਹ ਚ ਸੁਣ ਕੇ ਤੇ ਬਾਬਾ ਜੀ ਜੇ ਸੁਨ ਨਗਰ ਕੀਰਤਨ ਦੇ ਵਿੱਚ ਆਇਓ ਜੇ ਖਾਸ ਮੈਸੇਜ ਜਿਹੜੇ ਤੁਹਾਨੂੰ ਸੁਣਦੇ ਕੋਈ ਖਾਸ ਗੱਲ ਕਹਿਣਾ ਖਾਸ ਗੱਲ ਮੈਂ ਇਹ ਕਹਿਣਾ ਚਾਹਾਂਗਾ ਕਿ ਮਾਂ ਪਿਓ ਨੂੰ ਬੱਚਿਆਂ ਤੇ ਧਿਆਨ ਦੇਣਾ ਚਾਹੀਦਾ ਆਪਾਂ ਕਿ ਮਨ ਲੇ ਆਪਾਂ ਕੰਮ ਕਾਜ ਜਿੰਨੇ ਜਿਆਦਾ ਬੀਜ਼ੀ ਹੋ ਗਏ ਆ ਘਰ ਅਗੇ ਵੀ ਕੰਮ ਕਰੀ ਜਾਂਦੇ ਆ ਬਾਹਰ ਵੀ ਕੰਮ ਕਰੀ ਜਾਂਦੇ ਆ ਬੱਚਾ ਕੀ ਕਰਦੇ ਸਾਨੂੰ ਧਿਆਨ ਨਹੀਂ ਹੁੰਦੀ ਸਾਨੂੰ ਉਹਨਾਂ ਦੇ ਧਿਆਨ ਦੇ ਫਿਰ ਆਪਾਂ ਕਹਿੰਦੇ ਬੱਚਾ ਹੱਥੋਂ ਨਿਕਲੇ ਬੱਚਾ ਜੇ ਤੁਸੀਂ ਬੱਚੇ ਨੂੰ ਆਪਣੇ ਵਿੱਚ ਨਹੀਂ ਵੜੋਗੇ ਮਾਂ ਆਪਣੇ ਫੋਨ ਤੇ ਲੱਗੀ ਪਈ ਉਹ ਆਪਣੇ ਫੋਨ ਤੇ ਲੱਗਾ ਬੱਚਾ ਟੀਵੀ ਦੇਖਣ ਰਿਹਾ ਉਹ ਉਹਨੂੰ ਤੁਸੀਂ ਕੁਝ ਸਿਖਾਈ ਨਹੀਂ ਪਾਈ ਜ਼ਿੰਦਗੀ ਦਾ ਉਹਨੂੰ ਕੁਝ ਕਾਰੀ ਨਹੀਂ ਪਾਈ ਉਹਦਾ ਕਿਹੜੀ ਨਹੀਂ ਪਾਇ ਕੋਈ ਕੁਸ਼ ਨਹੀਂ ਉਹਨੂੰ ਬਾਹਰ ਦੋਸਤ ਬਣਾ ਲੈ ਫਿਰ ਤੇ ਕਹਿੰਦੇ ਬੱਚਾ ਸੁਣਦਾ ਨਹੀਂ ਮੈਨੂੰ ਮੇਰੇ ਦੋ ਬੱਚੇ ਨੇ ਮੈਂ ਤਾਂ ਮੈਨੂੰ ਪਤਾ ਮੈਂ ਮੈਂ ਵੀ ਸਵੇਰੇ 3 ਵਜੇ ਉੱਠਦਾ ਰਹਾਂ ਤੇ 10 11 ਵਜੇ ਘਰ ਆਉਣਾ ਸੋ ਆ ਚੀਜ਼ ਜਿਹੜੀ ਮੈਂ ਮਿਸ ਕਰਨਾ ਜਿਹੜੀ ਮੈਨੂੰ ਆਪਣੀ ਜ਼ਿੰਦਗੀ ਵਿੱਚ ਕਮੀ ਲੱਗਦੀ ਕਿ ਮੈਂ ਆਪਣੇ ਬੱਚਿਆਂ ਨੂੰ ਟਾਈਮ ਨਹੀਂ ਦੇ ਪਾਂਦਾ ਪਿਆ ਤੇ ਮੈਨੂੰ ਪਤਾ ਕਿ ਇਹ ਚੀਜ਼ ਨੇ ਮੇਰਾ ਨੁਕਸਾਨ ਕਰਨਾ ਮੇਰੇ ਬੱਚਿਆਂ ਦਾ ਵੀ ਨੁਕਸਾਨ ਕਰਨਾ ਸੋ ਬੰਦਾ ਨਾ ਆਪਣੇ ਨੁਕਸਾਨਾਂ ਤੋਂ ਸਿੱਖ ਕੇ ਅੱਗੇ ਦੱਸਦਾ ਮੈਨੂੰ ਕਿ ਚੀਜ਼ਾਂ ਨੁਕਸਾਨ ਹੋਇਆ ਮੈਂ ਕਹਾਂਗਾ ਭਾਈ ਜੀ ਤੂੰ ਇਹ ਕੰਮ ਨਾ ਕਰੋ ਮੈਨੂੰ ਨੁਕਸਾਨ ਹੋਇਆ ਸੋ ਆ ਚੀਜ਼ਾਂ ਨੁਕਸਾਨ ਮੈਂ ਫੀਲ ਕਰਨਾ ਪਿਆ ਕਿ ਹੈ ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਮਾਪਿਆਂ ਨੂੰ ਕਹਿਣਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਟਾਈਮ ਦਿਓ ਉਹਨਾਂ ਨੂੰ ਵਿੱਚ ਬਿਠਾਓ ਕੋਈ ਬੱਚਾ ਛੋਟਾ 3-4 ਸਾਲ ਦਾ ਖਾਂਦੇ ਖਾਂਦੇ ਉਹਦੇ ਪਲੇਟੇ ਕਿਨੂੰ ਛਿ ਅਪਚਿੜ ਕਨ ਪੈ ਜਾਂਦੇ ਨੇ ਬੱਚੇ ਨੂੰ ਜਦੋਂ ਅਪਚਿੜ ਕਰੇ ਬੱਚਾ ਡਰਦਾ ਬੱਚੇ ਨੇ ਚੀਜ਼ਾਂ ਲੁਕੋਣੀ ਸ਼ੁਰੂ ਕਰਨੀਆਂ ਸੋ ਹਾਈਡ ਕਰਨੀ ਸ਼ੁਰੂ ਹਾਂ ਮੇਰੇ ਖਿਆਲ ਨਾਲ ਮਾਂ ਪਿਓ ਨੂੰ ਜ਼ਿਆਦਾ ਸਿੱਖਾ ਵੀ ਲੋੜ ਹੈ ਐਜ਼ ਅ ਪਿਓ ਮੈਂ ਕਹਿੰਦਾ ਪਿਆ ਬਹੁਤ ਧੰਨਵਾਦ